ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ। ਵਾਹਿਗੁਰੂ, ਵਾਹਿਗੁਰੂ ਨਾਲ ਆ।
ਦੋਸਤੋ, ਪੰਜਾਬ ਦੀ ਧਰਤੀ ਸਦਾ ਹੀ ਮਿਹਨਤ, ਸੇਵਾ ਅਤੇ ਦਿਲਦਾਰੀ ਲਈ ਜਾਣੀ ਜਾਂਦੀ ਹੈ, ਪਰ ਅੱਜ ਕੱਲ੍ਹ ਸਾਡਾ ਪੰਜਾਬ ਇੱਕ ਭਾਰੀ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ। ਜੀ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹਾਲ ਹੀ ਵਿੱਚ ਭਿਆਨਕ ਹੜ੍ਹਾਂ ਨੇ ਪੰਜਾਬ ਦੇ ਕਈ ਇਲਾਕਿਆਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਪਿੰਡਾਂ ਦੇ ਪਿੰਡ ਪਾਣੀ ਵਿੱਚ ਡੁੱਬ ਗਏ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਲੋਕਾਂ ਦੇ ਘਰ ਡਿੱਗ ਗਏ, ਕਈਆਂ ਦੇ ਤਾਂ ਪਾਲਤੂ ਪਸ਼ੂ ਮੱਝਾਂ ਗਾਵਾਂ ਵੀ ਪਾਣੀ ਦੇ ਵਿੱਚ ਰੁੜ੍ਹ ਗਈਆਂ। ਇੱਕ ਪਾਸੇ ਲੋਕ ਬੇਘਰ ਹੋ ਕੇ ਖੁੱਲ੍ਹੇ ਅਸਮਾਨ ਹੇਠ ਬੈਠੇ ਨੇ ਤੇ ਦੂਜੇ ਪਾਸੇ ਛੋਟੇ-ਛੋਟੇ ਬੱਚੇ ਰੋਟੀ ਲਈ ਤਰਸ ਰਹੇ ਨੇ। ਇਹ ਮੰਜ਼ਰ ਦੇਖ ਕੇ ਹਰ ਕਿਸੇ ਦੀ ਅੱਖ ਦੇ ਵਿੱਚ ਅੱਥਰੂ ਆ ਜਾਂਦੇ ਆ। ਪਰ ਦੋਸਤੋ, ਪੰਜਾਬੀ ਕੌਮ ਦੀ ਇਹ ਖਾਸੀਅਤ ਹੈ ਕਿ ਜਦੋਂ ਵੀ ਕੋਈ ਦੁੱਖ ਜਾਂ ਕੋਈ ਪੀੜਾ ਕੌਮ ਤੇ ਆਉਂਦੀ ਹੈ ਜਾਂ ਪੰਜਾਬ ਤੇ ਆਉਂਦੀ ਹੈ, ਤਾਂ ਅਸੀਂ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਲਈ ਖੜ੍ਹੇ ਹੋ ਜਾਂਦੇ ਹਾਂ। ਹੜ੍ਹ ਪੀੜਤਾਂ ਦੀ ਮਦਦ ਲਈ ਆਮ ਲੋਕਾਂ ਦੇ ਨਾਲ ਨਾਲ ਕਈ ਮਸ਼ਹੂਰ ਗਾਇਕ ਅਤੇ ਸੈਲੀਬ੍ਰਿਟੀ ਵੀ ਖੁੱਲ੍ਹ ਕੇ ਅੱਗੇ ਆ ਰਹੇ ਨੇ। ਕੋਈ ਲੰਗਰ ਲਾ ਰਿਹਾ ਹੈ, ਕੋਈ ਰਾਸ਼ਨ ਵੰਡ ਰਿਹਾ ਹੈ, ਕੋਈ ਪੈਸੇ ਦਾਨ ਕਰ ਰਿਹਾ ਹੈ। ਇਹਨਾਂ ਵਿੱਚੋਂ ਇੱਕ ਵੱਡਾ ਨਾਮ ਹੈ ਪੰਜਾਬੀ ਸੰਗੀਤ ਜਗਤ ਦਾ ਚਮਕਦਾ ਸਿਤਾਰਾ Mankirt Aulakh. Mankirt Aulakh ਹਮੇਸ਼ਾ ਹੀ ਆਪਣੇ ਹਿੱਟ ਗੀਤਾਂ ਤੇ ਜਿੰਦਾ ਦਿਲ ਪਰਸਨੈਲਿਟੀ ਲਈ ਮਸ਼ਹੂਰ ਹੈ, ਪਰ ਇਸ ਵਾਰ ਉਸਨੇ ਸਾਬਤ ਕਰ ਦਿੱਤਾ ਕਿ ਉਹ ਸਿਰਫ ਇੱਕ ਗਾਇਕ ਨਹੀਂ, ਸਗੋਂ ਲੋਕਾਂ ਦੇ ਦੁੱਖ ਸੁੱਖ ਵਿੱਚ ਸਾਥ ਨਿਭਾਉਣ ਵਾਲਾ ਸੱਚਾ ਇਨਸਾਨ ਵੀ ਹੈ। ਪਿਛਲੇ ਦਿਨੀਂ Mankirt Aulakh ਨੇ ਐਲਾਨ ਕੀਤਾ ਸੀ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਕਰੇਗਾ। ਲੋਕਾਂ ਨੂੰ ਲੱਗਿਆ ਸੀ ਕਿ ਸ਼ਾਇਦ ਉਹ ਕੁਝ ਦਾਨ ਕਰੇਗਾ, ਪਰ ਅੱਜ ਜੋ ਉਸਨੇ ਕੀਤਾ, ਉਸਨੇ ਸਾਰਿਆਂ ਦੇ ਦਿਲ ਛੂਹ ਲਏ। Mankirt Aulakh ਨੇ ਖੁਦ ਪਿੰਡਾਂ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ। Mankirt Aulakh ਨੇ 100 ਟਰੈਕਟਰ ਲੋਕਾਂ ਦੇ ਵਿੱਚ ਵੰਡਿਆ। ਲੋਕ ਇਹ ਵੀ ਕਹਿ ਰਹੇ ਨੇ ਕਿ Mankirt Aulakh ਨੇ ਤਾਂ ਟਰੈਕਟਰਾਂ ਦਾ ਲੰਗਰ ਹੀ ਲਗਾ ਦਿੱਤਾ। ਇਹੀ ਪੰਜਾਬ ਆ। ਟਰੈਕਟਰਾਂ ਦੇ ਨਾਲ ਨਾਲ Mankirt Aulakh ਨੋਟਾਂ ਦੇ ਬੋਰੇ ਭਰ ਕੇ ਪੀੜਤ ਪਰਿਵਾਰਾਂ ਤੱਕ ਪਹੁੰਚਿਆ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਲੱਖਾਂ ਰੁਪਏ ਵੰਡ ਦਿੱਤੇ। ਸਿਰਫ ਇਹੀ ਨਹੀਂ, ਉਸਨੇ ਜਿੱਥੇ ਵੀ ਜ਼ਰੂਰਤ ਸੀ ਉੱਥੇ ਲੰਗਰ ਵੀ ਲਗਵਾਏ ਤਾਂ ਜੋ ਕੋਈ ਭੁੱਖਾ ਨਾ ਰਹਿ ਜਾਵੇ। ਤੁਸੀਂ ਸੋਚ ਸਕਦੇ ਹੋ ਇਹ ਮੰਜ਼ਰ ਕਿੰਨਾ ਭਾਵੁਕ ਹੋਵੇਗਾ ਜਦੋਂ ਕਿਸੇ ਗਰੀਬ ਕਿਸਾਨ ਦੇ ਡਿੱਗੇ ਘਰ ਦੇ ਦਰਵਾਜ਼ੇ ਤੇ Mankirt Aulakh ਖੁਦ ਮਦਦ ਲੈ ਕੇ ਖੜ੍ਹਾ ਹੋਵੇ। ਬਜ਼ੁਰਗ ਉਸਦੇ ਸਿਰ ਤੇ ਹੱਥ ਰੱਖ ਕੇ ਦੁਆਵਾਂ ਦਿੰਦੇ ਰਹੇ, ਮਹਿਲਾਵਾਂ ਅੱਖਾਂ ਵਿੱਚ ਹੰਝੂ ਲੈ ਕੇ ਉਸ ਦੀ ਸ਼ਲਾਘਾ ਕਰਦੀਆਂ ਰਹੀਆਂ ਤੇ ਬੱਚੇ ਉਸ ਨੂੰ ਹੀਰੋ ਵਾਂਗ ਦੇਖ ਰਹੇ ਸੀ। ਇਹੀ ਹੈ ਸਾਡਾ ਪੰਜਾਬ, ਜਿੱਥੇ ਹਰੇਕ ਮੁਸ਼ਕਲ ਦੇ ਵਿੱਚ ਸਿਤਾਰੇ ਅਤੇ ਆਮ ਲੋਕ ਮਿਲ ਕੇ ਇੱਕ ਦੂਜੇ ਦਾ ਸਾਥ ਦਿੰਦੇ ਨੇ। Mankirt Aulakh ਦਾ ਇਹ ਕਦਮ ਸਿਰਫ ਮਦਦ ਹੀ ਨਹੀਂ, ਸਗੋਂ ਇੱਕ ਸੁਨੇਹਾ ਵੀ ਹੈ ਕਿ ਜੇ ਅਸੀਂ ਸਭ ਮਿਲ ਕੇ ਖੜ੍ਹੇ ਹੋ ਜਾਈਏ ਤਾਂ ਕੋਈ ਵੀ ਤਬਾਹੀ ਸਾਨੂੰ ਹਰਾ ਨਹੀਂ ਸਕਦੀ। ਦੋਸਤੋ, ਜੇ ਤੁਸੀਂ ਵੀ Mankirt Aulakh ਦੀ ਇਸ ਸੇਵਾ ਦੇ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਧੰਨਵਾਦ Mankirt Aulakh ਜ਼ਰੂਰ ਲਿਖੋ ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ Mankirt Aulakh ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਉਸ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪੰਜਾਬੀ ਕੌਮ ਦੀ ਏਕਤਾ ਤੇ ਸੇਵਾ ਹੀ ਸਾਡੀ ਸਭ ਤੋਂ ਵੱਡੀ ਤਾਕਤ ਹੈ। ਆਓ ਅਸੀਂ ਵੀ ਆਪਣੇ ਹਿੱਸੇ ਦੀ ਮਦਦ ਕਰੀਏ, ਚਾਹੇ ਉਹ ਛੋਟੀ ਜਿਹੀ ਹੀ ਕਿਉਂ ਨਾ ਹੋਵੇ, ਕਿਉਂਕਿ ਹਰੇਕ ਬੂੰਦ ਮਿਲ ਕੇ ਦਰਿਆ ਬਣਦੀ ਹੈ। ਅੰਤ ਵਿੱਚ ਇਹ ਵੀਡੀਓ ਦੇਖ ਕੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ। ਪੰਜਾਬ ਦੀਆਂ ਹਰ ਨਵੀਆਂ ਤੇ ਤਾਜ਼ਾ ਅਪਡੇਟਾਂ ਦੇਖਣ ਦੇ ਲਈ ਸਾਡੇ YouTube channel Daily Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।